ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਕੱਲ ਦੀ ਚੱਲੀ। ਅੱਗੇ ਸਮੁੰਦਰ ਲਹਿਰਾਂ ਦੇਂਦਾ ਆਹਾ। ਤਾਂ ਮਰਦਾਨੇ ਆਖਿਆ, ਗੁਰੂ ਜੀ, ਅੱਗੇ ਤਾਂ ਸਮੁੰਦਰ ਲਹਿਰਾਂ ਦਿੰਦਾ ਹੈ, ਜਹਾਜ਼ ਕੋਈ ਨਹੀਂ, ਤੂੰ ਕਿੱਧਰ ਜਾਵੇਂਗਾ? ਗੁਰੂ ਨਾਨਕ ਜੀ ਆਖਿਆ, ਮਰਦਾਨਾ, ਬੋਲ ਨਾਹੀ, ਚੁੱਪ ਕਰ ਜਾ। ਮੈਂ ਆਖਿਆ, ਅਵੋ ਮਰਦਾਨਾ, ਤੂੰ ਤਾਂ ਗਲ ਵਿੱਚ ਪੱਲਾ ਘੱਤ ਖੜੋਤਾ ਆਹੋ, ਵਤ ਤੈਨੂੰ ਕਿਆ ਹੋਇਆ? ਤਾਂ ਮਰਦਾਨੇ ਆਖਿਆ, ਜਜਮਾਨ, ਅੱਗੇ ਤਾਂ ਰਾਹ ਕੋਈ ਨਹੀਂ। ਤਾਂ ਮੈਂ ਆਖਿਆ, ਮਰਦਾਨਾ, ਦੇਖ ਤਮਾਸ਼ੇ ਕਰਤਾਰ ਦੇ ਅਤੇ ਚੁੱਪ ਕਰਕੇ ਚਲਿਆ ਜਾ। ਤਾਂ ਗੁਰੂ ਨਾਨਕ ਕਹਿਆ, ਮਰਦਾਨਾ, ਜਿਸ ਸਿੱਖ ਦੇ ਮੂੰਹ ਵਿੱਚ ਇਹ ਸ਼ਲੋਕ ਹੋਵੇਗਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਅਤੇ ਪੜ੍ਹਦਾ ਜਾਵੇਗਾ। ਜਿਤਨੀ ਸੁਣੇਗੀ ਤਿਤਨੀ ਪਾਰ ਲੰਘੇਗੀ। ਮਰਦਾਨਾ, ਤੁਸੀਂ ਮੇਰੇ ਪਿੱਛੇ ਚੱਲੇ ਆਵੋ। ਤਾਂ ਅੱਗੇ ਗੁਰੂ ਨਾਨਕ ਜੀ, ਪਿੱਛੇ ਮੈਂ ਤੇ ਮਰਦਾਨਾ ਜਿਉਂ ਧਰਤੀ ਤੇ ਚੱਲੇ ਆਂਵਦੇ ਆਹੇ, ਤਿਵੇਂ ਸਮੁੰਦਰ ਤੇ ਚੱਲੇ ਜਾਈਏ। ਤਾਂ ਮਰਦਾਨਾ ਗੁਰੂ ਨਾਨਕ ਨੂੰ ਆਖਣ ਲੱਗਾ, ਜੀ ਤਉ ਤੇ ਖੁਦਾਈ ਵਿੱਚ ਭੇਦ ਕਿਛ ਨਾਹੀ। ਗੁਰੂ ਨਾਨਕ ਜੀ ਕਹਿਆ, ਚੁੱਪ ਮਰਦਾਨਾ, ਚੁੱਪ ਕਰ ਜਾ। ਤਾਂ ਮਰਦਾਨੇ ਆਖਿਆ, ਜੀ ਹੁਣ ਸਾਨੂੰ ਡਰ ਕਿਸਦਾ ਹੈ? ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਅੱਗੇ ਵੱਡੀ ਬਲਾਏ ਆਂਵਦੀ ਹੈ। ਤਾਂ ਮਰਦਾਨੇ ਕਿਹਾ, ਜੀ ਵਤ ਅੱਗੇ ਕਿਉਂ ਜਾਂਦਾ ਹੈ? ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਜੇ ਮੁੜਦੇ ਆਹੇ ਤਾਂ ਵੀ ਛੱਡਦੀ ਨਾਹੀ, ਉਸਦੇ ਅੱਗੇ ਹੀ ਕਿਉਂ ਨਾ ਚੱਲੀਏ। ਪੰਜ ਰਾਤੀ ਤੇ ਪੰਜ ਦਿਨ ਸਮੁੰਦਰ ਵਿੱਚ ਚਲੇ ਗਏ ਤਾਂ ਅੱਗੋਂ ਕੱਲ ਆਂਵਦੀ ਹੈ। ਵੱਡੇ ਦੰਦ ਅਤੇ ਬਿਕਰਾਲ ਰੂਪ ਕਰਕੇ ਆਈ। ਤਾਂ ਗੁਰੂ ਨਾਨਕ ਜੀ ਨੂੰ ਇੱਕ ਡੰਡਾ 1.25 ਗਜ ਦਾ ਨਜ਼ਰ ਪੈ ਗਿਆ। ਤਾਂ ਗੁਰੂ ਨਾਨਕ ਆਖਿਆ, ਮਰਦਾਨਾ, ਉਹ ਡੰਡਾ ਚਾਏ ਲੈ ਆਓ। ਤਾਂ ਮਰਦਾਨੇ ਡੰਡਾ ਚਾਏ ਕੇ ਗੁਰੂ ਨਾਨਕ ਦੇ ਹੱਥ ਦਿੱਤਾ। ਤਾਂ ਨਾਨਕ ਜੀ ਡੰਡਾ ਆਪਣੇ ਹੱਥ ਲਿੱਤਾ। ਤਾਂ ਕੱਲ ਵੱਡਾ ਅਤੇ ਵਿਕਰਾਲ ਰੂਪ ਕਰਕੇ ਆਈ। ਤਾਂ ਗੁਰੂ ਨਾਨਕ ਜੀ ਦੇ ਸਾਹਮਣੇ ਜੋ ਦੌੜੀ, ਜਿਉਂ ਨਜ਼ਦੀਕ ਆਈ, ਗੁਰੂ ਨਾਨਕ ਜੀ ਕੱਲ ਦੇ ਮੂੰਹ ਡੰਡਾ ਦਿੱਤਾ। ਸੋ ਕੂਕਦੀ ਨੱਠੀ। ਤਾਂ ਪਿੱਛੇ ਨਾਰਦ ਗੁਸਾਈ ਆਇਆ। ਤਾਂ ਗੁਰੂ ਨਾਨਕ ਨੂੰ ਆਏ ਮਿਲਿਆ। ਤਾਂ ਗੁਰੂ ਨਾਨਕ ਆਖਿਆ, ਭਾਈ ਬਾਲਾ, ਤੂੰ ਕੱਲ ਨਾਲ ਖਬਰਦਾਰ ਹੋ ਅਤੇ ਅਸੀਂ ਗੁਸਾਈ ਨਾਰਦ ਨਾਲ ਖੇਲੀਏ। ਤਾਂ ਗੁਸਾਈ ਨਾਰਦ ਕਿਹਾ, ਜੀ ਤੁਸੀਂ ਕੱਲ ਤਾਈਂ ਕੇ ਆਖਦੇ ਹੋ? ਕੱਲ ਤਾਂ ਹੁਕਮ ਨਿਰੰਕਾਰ ਦੇ ਨਾਲ ਕਾਰ ਕਰਦੀ ਫਿਰਦੀ ਹੈ। ਤਾਂ ਗੁਰੂ ਨਾਨਕ ਕਿਹਾ, ਗੁਸਾਈ ਨਾਰਦ, ਸੰਸਾਰ ਉੱਪਰ ਇਸ ਦੀ ਕਾਰ ਹੈ ਕਿ ਅਸਾਂ ਉੱਪਰ ਵੀ ਹੈ? ਤਾਂ ਗੁਸਾਈ ਨਾਰਦ ਕਿਹਾ, ਜੀ ਸੰਸਾਰ ਉੱਪਰ ਹੈ। ਤਾਂ ਗੁਰੂ ਨਾਨਕ ਕਿਹਾ, ਗੁਸਾਈ, ਅਸਾਂ ਪਾਸ ਕਿਉਂ ਆਈ? ਤਾਂ ਨਾਰਦ ਨੇ ਕਿਹਾ, ਜੀ ਉਸ ਪਾਸੋਂ ਸੱਦ ਕੇ ਪੁੱਛੀਐ।
ਤਾਂ ਗੁਰੂ ਨਾਨਕ ਕਿਹਾ, ਜੀ ਤੁਸੀਂ ਹੀ ਪੁੱਛੋ। ਤਾਂ ਨਾਰਦ ਗੁਸਾਈ ਕਲ ਨੂੰ ਸੱਦਿਆ। ਕਲ ਅੱਗੇ ਆਏ ਖੜ੍ਹੀ ਹੋਈ ਤਾਂ ਨਾਰਦ ਗੁਸਾਈ ਕਿਹਾ, ਕਲ ਮਾਤਾ, ਤੈਨੂੰ ਸਾਧ ਤੇ ਆਵਣ ਦਾ ਹੁਕਮ ਨਹੀਂ, ਤੂੰ ਇੱਥੇ ਕਿਉਂ ਆਈ ਓਂ? ਤਾਂ ਕਲ ਮਾਤਾ ਆਖਿਆ, ਜੀ ਇੱਕੇ ਤਾਂ ਆਪ ਛੁੱਟੇ, ਇੱਕੇ ਤਾਂ ਲੋਕਾਂ ਨੂੰ ਛੁਡਾਏ। ਤਾਂ ਗੁਰੂ ਨਾਨਕ ਆਖਿਆ, ਜੋ ਅਸਾਡਾ ਸਿੱਖ ਹੋਵੇਗਾ ਸੋ ਸਭ ਹੀ ਛੁੱਟੇਗਾ ਅਤੇ ਤੇਰੇ ਦੰਦ ਭੰਨੇਗਾ ਤੇ ਤੇਰੇ ਵਾਲ ਪੁੱਟੇਗਾ। ਤਾਂ ਕਲ ਬੋਲੀ, ਜੀ ਮੈਂ ਹੁਕਮ ਨਾਲ ਫਿਰਦੀ ਹਾਂ। ਤਾਂ ਗੁਰੂ ਨਾਨਕ ਜੀ ਕਿਹਾ, ਤੂੰ ਕਿਸ ਦੇ ਹੁਕਮ ਨਾਲ ਫਿਰਦੀ ਹੈ? ਤਾਂ ਕਲ ਆਖਿਆ, ਜੀ ਮੈਂ ਨਿਰੰਕਾਰ ਦੇ ਹੁਕਮ ਨਾਲ ਫਿਰਦੀ ਹਾਂ। ਤਾਂ ਗੁਰੂ ਨਾਨਕ ਜੀ ਕਿਹਾ, ਅਸੀਂ ਕਿਸ ਦੇ ਆਹੇ? ਤਾਂ ਕਲ ਕਿਹਾ, ਤੁਸੀਂ ਵੀ ਨਿਰੰਕਾਰ ਦੇ ਹੋ। ਤਾਂ ਗੁਰੂ ਨਾਨਕ ਜੀ ਕਿਹਾ, ਤੈਨੂੰ ਇੱਥੇ ਆਵਣਾ ਯੋਗ ਨਹੀਂ, ਹੋਰ ਸੰਸਾਰ ਤੈਨੂੰ ਥੋੜ੍ਹਾ ਪਿਆ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਜੋ ਸਾਡਾ ਉਪਦੇਸ਼ ਕਮਾਵੇਗਾ ਤਿਸ ਤੇ ਤੇਰਾ ਜ਼ੋਰ ਚੱਲੇਗਾ ਨਹੀਂ। ਤੂੰ ਭਾਵੇਂ ਕਿਹਾ ਜ਼ੋਰ ਕਰੇਂਗੀ, ਅਸਾਂ ਕਰਤਾਰ ਤੋਂ ਅੱਗੇ ਹੀ ਬਖਸ਼ਾਏ ਹਨ। ਤਾਂ ਨਾਨਕ ਗੁਸਾਈ ਕਿਹਾ, ਸੁਣ ਕਲ ਮਾਤਾ, ਇਹ ਡਾਢਾ ਹੈ, ਇਹ ਨਾਨਕ ਨਿਰੰਕਾਰੀ ਹੈ, ਤੈਨੂੰ ਇੱਥੇ ਅਦਬ ਬਣਦਾ ਹੈ। ਤਾਂ ਕਲ ਉੱਥੋਂ ਹਟ ਖੜ੍ਹੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।